ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਨੂ ਜੀ।
ਇੱਕ ਤਾਂ ਅੰਕਲ ਜੀ ਤੁਹਾਡਾ ਪੂਰਾ ਨਾਂ ਦੱਸ ਦਿਓ ਜੀ।
ਮੇਰਾ ਨਾਂ ਹੈਗਾ ਜੀ ਸੁਰਿੰਦਰ ਛੋਕਰ।
ਜੀ, ਰਹਿਣ ਵਾਲੇ ਕਿੱਥੇ ਦੇ ਹੋ ਜੀ?
ਰਹਿਣ ਵਾਲਾ ਹੈਗਾ ਜੀ ਸਮਾਲਕੇ ਦੇ ਨਾਲ ਸਾਡਾ ਪਿੰਡ ਪੈਂਦਾ ਚੁਲਕਾਣਾ, ਡਿਸਟ੍ਰਿਕਟ ਸੋਨੀਪਤ 'ਚ ਪੈਂਦਾ।
ਠੀਕ ਹੈ ਜੀ। ਤੇ ਅੰਕਲ ਜੀ, ਤੁਹਾਡੀ ਪੰਜਾਬੀ ਦੇਖ ਕੇ ਮੈਨੂੰ ਵੀ ਲੱਗਿਆ ਸੀ ਵੀ ਤੁਸੀਂ ਪਾਕਿਸਤਾਨ ਤੋਂ ਮਾਈਗ੍ਰੇਟਰੀ ਹੋਵੋਗੇ ਜਾਂ ਪੰਜਾਬ ਚੋਂ ਕਦੇ ਜਾ ਕੇ ਹਰਿਆਣੇ 'ਚ ਵਸੇ ਹੋਵੋਗੇ। ਤੁਹਾਡੇ ਉਹ ਜਿਹੜਾ ਤੁਹਾਨੂੰ ਕਿਸੇ ਨੇ ਸਵਾਲ ਪੁੱਛਿਆ ਸੀ ਵੀ ਤੁਸੀਂ ਪਿੱਛੋਂ ਕਿੱਥੇ ਦੇ ਹੋ, ਤੁਹਾਨੂੰ ਉਹਦੀ ਵੀ ਆਪਾਂ ਗੱਲ ਕਰਾਂਗੇ। ਤੁਹਾਡੇ ਪਿੱਛੇ ਬਾਰੇ ਸਾਨੂੰ ਦੱਸੋ ਜੀ, ਪਿਛੋਕੜ ਬਾਰੇ ਦੱਸੋ ਵੀ ਤੁਸੀਂ ਕਿੱਥੇ ਦੇ ਜੰਮਪਲ ਹੋ ਤੇ ਉਹਦੇ ਬਾਰੇ ਜ਼ਰਾ ਜਾਣਕਾਰੀ ਦਿਓ ਜੀ ਪਹਿਲਾਂ।
ਮੇਰਾ ਸਰਨੇਮ ਛੋਕਰ ਜੀ, ਅਸੀਂ ਗੁੱਜਰ ਜਾਤ ਤੋਂ ਹੈਗੇ ਆਂ।
ਠੀਕ ਹੈ ਜੀ।
ਤੇ ਗੁੱਜਰ ਜਿਹੜੇ ਹਰਿਆਣੇ 'ਚ ਵੀ ਨੇ, ਪੰਜਾਬ ਦੇ ਹੁਸ਼ਿਆਰਪੁਰ ਡਿਸਟ੍ਰਿਕਟ ਹੋ ਗਿਆ, ਨਵਾਂ ਸ਼ਹਿਰ 'ਚ ਨੇ। ਜੀ। ਇਹਨਾਂ ਡਿਸਟ੍ਰਿਕਟਾਂ 'ਚ ਵੀ ਸਾਡੇ ਬਰਾਦਰੀ ਦੇ ਪਾਏ ਜਾਂਦੇ ਨੇ, ਜੰਮੂ ਕਸ਼ਮੀਰ 'ਚ ਵੀ ਨੇ। ਜੀ। ਯੂਪੀ 'ਚ ਵੀ ਹੈਗਾ ਮੈਜੋਰਿਟੀ।
ਜੀ।
ਤੇ ਰਹੀ ਉਹ ਪਿੱਛੋਂ ਵਾਲੀ ਗੱਲ, ਹਾਂਜੀ। ਮੈਂ ਬਿਜਲੀ ਬੋਰਡ ਤੋਂ ਚੀਫ ਇੰਜੀਨੀਅਰ ਰਿਟਾਇਰ ਹੋਇਆ ਜੀ।
ਠੀਕ ਹੈ ਜੀ।
ਤੇ ਮੇਰੀ ਪੋਸਟਿੰਗ ਕੁਛ ਟਾਈਮ ਦਿਨਾਂ ਵਾਸਤੇ ਸਮਝ ਲਓ ਤਲਵਾੜੇ ਰਹੀ ਸੀਗੀ।
ਠੀਕ ਹੈ ਜੀ।
ਤੇ BBMB 'ਚ, ਤੇ ਉੱਥੇ ਸਾਡਾ ਇੱਕ ਫੰਕਸ਼ਨ ਕਲੱਬ ਦਾ ਚੱਲ ਰਿਹਾ ਸੀਗਾ, ਉੱਥੇ ਇੱਕ ਮਿਸਟਰ ਮਲਹੋਤਰਾ ਮੇਰੇ ਕਲੀਗ ਸੀਗੇ। ਜੀ। ਤੇ ਮੇਰੀ ਪੰਜਾਬੀ ਸੁਣ ਕੇ ਉਹ ਕਹਿੰਦੇ ਨੇ, "ਛੋਕਰ ਸਾਹਿਬ, ਤੁਸੀਂ ਪਿੱਛੋਂ ਕਿੱਥੋਂ?" ਜੀ। ਤੇ ਮੈਨੂੰ ਪੰਜਾਬੀ ਬੋਲਣੀ ਤਾਂ ਆਂਦੀ ਜ਼ਰੂਰ ਸੀ, ਪਰ ਲੇਕਿਨ ਮੈਨੂੰ ਪਿੱਛੋਂ ਦਾ ਮਤਲਬ ਨਹੀਂ ਪਤਾ ਸੀ।
ਠੀਕ ਹੈ ਜੀ।
ਤੇ ਉਹ ਮੈਂ ਉਹਨੂੰ ਸਾਫ਼-ਸਾਫ਼ ਪੁੱਛਦਾ ਰਿਹਾ, ਮੈਂ ਕਿਹਾ, "ਮਲਹੋਤਰਾ ਜੀ, ਖੁੱਲ੍ਹ ਕੇ ਦੱਸੋ, ਕੀ ਪੁੱਛਣਾ ਚਾਹੁੰਦੇ ਹੋ ਤੁਸੀਂ?" ਹਾਂਜੀ। ਤੇ ਉਹ ਮੈਨੂੰ ਕਹਿੰਦੇ ਨੇ ਵੀ ਗਰਦਨ ਨੂੰ ਝਟਕਾ ਮਾਰਦੇ ਰਹੇ ਵੀ ਕਿ ਨਾ ਏਦਾਂ ਏਦਾਂ ਕਰ ਕਰਕੇ ਵੀ ਤੁਸੀਂ ਪਿੱਛੋਂ, ਪਿੱਛੋਂ। ਹਾਂਜੀ। ਮੈਂ ਕਿਹਾ ਵੀ ਮਲਹੋਤਰਾ ਜੀ, ਮੇਰੇ ਤਾਂ ਹੁਣ ਵੀ ਸਮਝ ਨਹੀਂ ਲੱਗੀ ਕਿਵੇਂ ਝਟਕਾ ਮਾਰਦੇ ਪਏ ਹੋ ਤੁਸੀਂ। ਹਾਂਜੀ। ਤੇ ਉਹ ਕਹਿੰਦੇ ਜੀ ਪਾਕਿਸਤਾਨ ਤੋਂ। ਉਹ ਮੈਂ ਕਿਹਾ ਮੇਰੇ ਭਰਾ, ਹਾਂਜੀ। ਮੈਂ ਤਾਂ ਠੇਠ ਹਰਿਆਣਵੀ ਹੈਗਾ। ਜੀ। ਬੋਲ ਕੇ ਦਿਖਾਵਾਂ ਹਰਿਆਣਵੀ ਮੈਂ ਕਿਹਾ? ਜੀ। ओ भाई, मैं हरियाणा का छोरा हूँ। ਜੀ। ਪਾਕਿਸਤਾਨ ਪੁਕਿਸਤਾਨ ਤੋਂ ਨਹੀਂ ਆ ਰਹਾ ਮੈਂ। ਜੀ। ਤੇ ਤਾਂ ਉਹਨੂੰ ਸਮਝ ਆਈ ਕਿ ਵੀ ਯਾਰ, ਇਹ ਤੇ ਬੜੀ ਸੋਹਣੀ ਪੰਜਾਬੀ ਬੋਲਦੇ। ਮੈਂ ਉਹਨੂੰ ਕਿਹਾ ਵੀ ਪੰਜਾਬੀ ਇੰਨੀ ਪਿਆਰੀ ਲੈਂਗੁਏਜ ਹੈਗੀ ਹੈ। ਜੀ। ਕੋਈ ਬੋਲਣਾ ਗੁਨਾਹ ਹੈਗਾ?
ਜੀ। ਤੇ ਅੰਕਲ ਜੀ, ਪੰਜਾਬੀ ਸਿੱਖਣ ਦਾ ਕੀ ਕਾਰਨ ਬਣਿਆ ਜੀ, ਇਹਦੇ ਬਾਰੇ ਵੀ ਦੱਸੋ।
ਜੀ, ਮੈਂ
ਕਿਉਂਕਿ ਤੁਸੀਂ ਹਰਿਆਣੇ 'ਚ ਹੀ ਪੜ੍ਹੇ ਤੇ ਹਰਿਆਣੇ 'ਚ ਹੀ ਬਰੌਟ ਅਪ ਹੋ, ਤੇ ਕਾਰਨ ਕੀ ਬਣਿਆ, ਪੰਜਾਬੀ ਸਿੱਖੀ ਕਿਉਂ ਜੀ?
ਮੈਂ ਜਦ ਇੰਜੀਨੀਅਰਿੰਗ 'ਚ ਸੀਗਾ, ਸਾਡਾ ਇੱਕ ਥਰਡ ਈਅਰ ਦੇ ਵਿੱਚ ਲੈਕਚਰਰ ਹੁੰਦੇ ਸੀਗੇ। ਜੀ। ਹੁਣ ਤੇ ਉਹ ਕੈਨੇਡਾ ਸੈਟਲਡ ਨੇ।
ਜੀ। ਤੇ ਕੀ ਨਾਮ ਕੀ ਹੈ ਜੀ ਉਹਨਾਂ ਦਾ?
ਸੁਰਿੰਦਰ ਸਿੰਘ ਰਿੱਖੀ।
ਜੀ।
ਤੇ ਬੜੇ ਵੈਰੀ ਨਾਈਸ ਲੈਕਚਰਰ ਅਦਰਵਾਈਜ਼, ਲੇਕਿਨ ਉਹਨੂੰ ਪੰਜਾਬੀ ਦਾ ਮਤਲਬ ਜ਼ਿਆਦਾ ਹੀ ਚਾਅ ਸੀਗਾ। ਜੇ ਉਹਦੇ ਸਵਾਲਾਂ ਦਾ ਜਵਾਬ ਅਸੀਂ ਅੰਗਰੇਜ਼ੀ 'ਚ ਦੇ ਦਈਏ ਜਾਂ ਹਿੰਦੀ 'ਚ ਦੇ ਦਈਏ, ਕਲਾਸ ਤੋਂ ਬਾਹਰ ਕੱਢਣ ਦਾ ਪੂਰਾ ਚਾਂਸ ਹੁੰਦਾ ਸੀਗਾ।
ਠੀਕ ਹੈ ਜੀ।
ਤੇ ਸਾਨੂੰ ਮਜਬੂਰੀ 'ਚ ਸਿੱਖਣੀ ਪਈ ਪੰਜਾਬੀ। ਜੀ। ਲੇਕਿਨ that was a award for us ਵੀ ਮੈਂ ਪੰਜਾਬੀ ਸਿੱਖ ਪਾਇਆ। ਫਿਰ ਬਾਅਦ 'ਚ ਮੈਂ 6 ਸਾਲ BBMB 'ਚ ਸਰਵਿਸ ਕੀਤੀ ਹੈ।
ਠੀਕ ਹੈ ਜੀ।
ਤੇ ਉੱਥੋਂ ਪ੍ਰੈਕਟਿਸ ਇੰਨੀ ਸੋਹਣੀ ਹੋ ਗਈ, ਮੈਨੂੰ ਹੁਣ ਪੰਜਾਬੀ ਬੋਲਣ 'ਚ ਬਲਕਿ ਚੰਗੀ ਚੰਗੀ ਨਹੀਂ ਲੱਗਦੀ, ਸਵਾਦ ਵੀ ਆਉਂਦਾ ਬੋਲਣ 'ਚ ਪੰਜਾਬੀ ਬੰਦੇ ਦੇ ਨਾਲ।
ਤੇ ਬਟ ਤੁਹਾਨੂੰ ਫਿਰ ਹਰਿਆਣੇ 'ਚ ਜੀ, ਹੁਣ ਪਹਿਲਾਂ ਤਾਂ ਚਲੋ ਤੁਹਾਡਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਤੁਹਾਡੀ ਜੌਬ ਸੀਗੀ, ਹੁਣ ਫਿਰ ਪੰਜਾਬੀ ਬੋਲਣ ਵਾਲੇ ਬੰਦੇ ਕਿਵੇਂ ਮਿਲਦੇ ਆ ਜੀ ਤੁਹਾਨੂੰ?
ਹੁਣ ਬਸ ਤਾਂ ਚਾਂਸ ਹੀ ਹੁੰਦਾ, ਹੁਣ ਜਿਵੇਂ ਤੁਹਾਡੇ ਕੋਲ ਆਏ ਨੇ। ਹਾਂਜੀ। ਤੇ ਮੈਂ ਦੂਜੀ ਲੈਂਗੁਏਜ ਬੋਲ ਹੀ ਨਹੀਂ ਰਿਹਾ।
ਹਾਂਜੀ, ਤੇ ਤੁਹਾਡੀ ਜਿਹੜੀ ਪੰਜਾਬੀ ਤੋਂ ਮੈਨੂੰ ਇੱਕ ਵਾਰੀ ਵੀ ਨਹੀਂ ਲੱਗਿਆ ਵੀ ਤੁਹਾਡੀ ਇਹ ਮਦਰ ਟੰਗ ਨਹੀਂ ਹੈ ਜਾਂ ਤੁਸੀਂ ਰੂਟੀਨ 'ਚ ਨਹੀਂ ਬੋਲਦੇ।
ਦੇਖੋ ਜੀ, ਮਦਰ ਟੰਗ ਤੇ ਹਿੰਦੀ ਹੈਗੀ ਸਾਡੀ, ਹਰਿਆਣਵੀ ਹੈਗੀ, ਜ਼ਿਆਦਾ ਜ਼ਿਆਦਾ ਕਹਿ ਲਓ, ਪਰ ਲੇਕਿਨ ਮੇਰਾ ਆਪਣਾ ਓਪੀਨੀਅਨ ਹੈਗਾ ਵੀ ਜਿੰਨੀ ਵੀ ਲੈਂਗੁਏਜ ਬੰਦਾ ਸਿੱਖ ਸਕਦਾ ਬੋਲਣੀ ਐਟਲੀਸਟ, ਉਹਨੂੰ ਲੈਂਗੁਏਜਾਂ ਸਿੱਖਣੀ ਚਾਹੀਦੀਆਂ। ਮੈਂ ਦੁਰਭਾਗਿਆ ਮੇਰਾ ਇੱਕ ਹਿੰਦੀ, ਅੰਗਰੇਜ਼ੀ, ਹਰਿਆਣਵੀ, ਪੰਜਾਬੀ, ਤੀਜੀ ਲੈਂਗੁਏਜ ਨਹੀਂ ਮੈਂ ਜਾਣਦਾ, ਲੇਕਿਨ ਕਦੋਂ ਵੀ ਮੌਕਾ ਲੱਗੇਗਾ, ਉਹ ਵੀ
ਉਹਦੀ ਜ਼ਰੂਰਤ ਪਏਗੀ ਤਾਂ ਤੁਸੀਂ ਈਜ਼ੀਲੀ ਸਿੱਖ ਜਾਓਗੇ।
ਹਾਂ, ਸਿੱਖਾਂਗਾ ਮੈਂ।
ਸਾਡੇ ਅੰਕਲ ਜੀ, ਅਸਲ 'ਚ ਨਾ ਲੋਕੀ ਰਿਜਿਡ ਹੋ ਗਏ ਵੀ ਅਸੀਂ ਆਪਣੀ ਲੈਂਗੁਏਜ ਹੀ ਬੋਲਣੀ ਹੈ, ਬਟ ਦੁਨੀਆ ਦੀ ਉਹ ਭਾਸ਼ਾ ਨੂੰ ਅਮੀਰ ਮੰਨਿਆ ਜਾਂਦਾ ਜਿਹਦੇ ਵਿੱਚ ਹੋਰ ਭਾਸ਼ਾਵਾਂ ਦੇ ਲਫ਼ਜ਼ ਜੁੜੇ ਹੋਣ।
ਇਹ ਲੈਂਗੁਏਜ ਦੇ ਬਾਰੇ ਮੈਂ ਦੱਸਾਂ, ਮਦਰ ਟੰਗ ਦੇ ਬਾਰੇ, ਮੈਂ ਇੱਕ ਵੀਡੀਓ ਵੀ ਦੇਖਿਆ ਹੈ ਕਿ ਇੱਕ ਅੰਗਰੇਜ਼ ਸੀਗਾ, ਉਹ ਕਨਵਰਟਡ ਸਨਾਤਨ ਚ ਆਇਆ। ਅੱਛਾ ਜੀ। ਉਹਨੇ ਇਹ ਕਿਹਾ ਕਿ ਵੀ ਬੰਦੇ ਜਿੰਨੀ ਮਰਜ਼ੀ ਲੈਂਗੁਏਜ ਸਿੱਖ ਲਵੇ, ਲੇਕਿਨ ਮਦਰ ਟੰਗ सीखनी बहुत ज़रूरी है। मदर टंग एक ऐसी भाषा है जिससे वो कोई और भी भाषा सीख सकता है।
हाँ जी।
जैसे मैं मान लिया पंजाबी सीखता हूँ तो पंजाबी से सीधी तेलुगु नहीं सीख सकता मैं इतनी आसानी से। हाँ जी। लेकिन अगर मेरे को हिंदी आती है, जो मेरे देश की भाषा, तो हिंदी में इतने अल्फ़ाबेट्स हैं कि वो हिंदी ही सबके साथ लिंक हो जाती है।
ਹਿੰਦੀ ਚੋਂ ਤੁਸੀਂ ਪੰਜਾਬੀ ਵੀ ਬੋਲ ਸਕਦੇ ਹੋ, ਮਾਰਵਾੜੀ ਵੀ ਬੋਲ ਸਕਦੇ ਹੋ ਜੀ, ਤੇ ਤੁਹਾਡੇ ਉੱਧਰ ਯੂਪੀ ਵੱਲ ਚਲੇ ਜਾਓਗੇ, ਅਵਧੀ 'ਚ ਵੀ ਤੁਸੀਂ ਜਾ ਸਕਦੇ ਹੋ।
ਹਿੰਦੀ ਔਰ ਪੰਜਾਬੀ 'ਚ ਤਾਂ ਕੋਈ ਖਾਸ ਫਰਕ ਨਹੀਂ, ਓਨੇ ਅਲਫਾਬੈਟਸ ਨੇ, ਬਸ ਲਿਖਣ ਦੀ ਲਿਪੀ ਡਿਫਰੈਂਟ ਹੈਗੀ ਹੈ। ਇਸ ਕਰਕੇ ਪੰਜਾਬੀ ਨਾਲ ਵੀ ਸਿੱਖਿਆ ਜਾ ਸਕਦਾ, ਹਿੰਦੀ ਨਾਲ ਵੀ। ਲੇਕਿਨ ਤੇਲੁਗੂ ਦੇ ਨਾਲ ਸਿੱਖਣਾ ਚਾਹੀਏ ਤਾਂ ਉਹ ਨਹੀਂ,
ਉਹਨਾਂ ਦਾ ਤਾਂ ਆਪਾਂ ਨੂੰ ਕੋਈ ਲਫ਼ਜ਼ ਵੀ ਸਮਝ 'ਚ ਨਹੀਂ ਆਉਂਦਾ ਜੀ।
ਨਹੀਂ ਸਮਝ ਆਉਂਦਾ। ਹਾਂਜੀ। ਉਹਨੂੰ ਲਿੰਕ ਵੀ ਨਹੀਂ ਕਰ ਸਕਦੇ ਅਸੀਂ ਪੰਜਾਬੀ ਨਾਲ।
ਨਹੀਂ ਕਰ ਸਕਦੇ ਜੀ, ਕਿਉਂਕਿ ਥੋੜ੍ਹਾ ਬਹੁਤ ਵੀ ਉਹਦਾ ਕੋਈ ਮਤਲਬ ਸਾਡੇ ਨਾਲ ਜੁੜਦਾ ਹੀ ਨਹੀਂ ਜੀ।
ਕੋਈ ਨਹੀਂ ਜੁੜਦਾ ਜੀ, ਬਿਲਕੁਲ। But I love to speak Punjabi once again.
Thank you very much, uncle ਜੀ।
बहुत बहुत बढ़िया लगा आपके यहाँ स्टड फार्म पे जाके।
Thank you, uncle ਜੀ।
मेरे लाइफ में दूसरा स्टड फार्म है जो मैंने देखा है।
ਪਹਿਲਾ ਕਿਹੜਾ ਦੇਖਿਆ ਸੀ ਜੀ?
पहला ਸੀਗਾ जी DLF का है जी, गदाईपुर दिल्ली में फार्म है।
ਅੱਛਾ ਜੀ।
उसमें भी मैं स्टैलियंस देखे थे।
ਠੀਕ ਹੈ ਜੀ।
वो they were preparing at that time for the army.
ਠੀਕ ਹੈ ਜੀ।
जो स्टैलियंस थे वो डायरेक्ट आर्मी को जाते थे। जी। तो अब यहाँ आपके यहाँ देखा तो मतलब आपने ऐसा कर रखा है कि भाई लोग बाग शौकिया आपके यहाँ से लेके जाते हैं, तो बहुत अच्छा लगा मुझे।
ਚਲੋ।
I have all good luck for you.
Thank you very much, uncle ਜੀ, thank you very much.
ਇਸ ਬਿਜ਼ਨਸ ਹੋਰ ਅੱਗੇ ਤੋਂ ਅੱਗੇ ਵਧਾਵੇ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਬਹੁਤ ਬਹੁਤ ਵਧੀਆ। Thank you very much. ਨਮਸਕਾਰ ਜੀ।
ਨਮਸਕਾਰ।